ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪੀਕੇ ਸਿੰਘ। ਸੋ ਅੱਜ ਆਪਾਂ ਤੂੰਬੀ ਲੈਣ ਆਏ ਬਾਈ ਕੋਲੇ। ਸੋ ਇਹ ਬਾਈ ਭਵਾਨੀਗੜ੍ਹ ਤੋਂ ਨੇ, ਗੁਰਪ੍ਰੀਤ ਸਿੰਘ ਨਾਮ ਹੈ ਇਹਨਾਂ ਦਾ, ਤੇ ਇਹ ਤੂੰਬੀਆਂ ਬਣਾਉਂਦੇ ਨੇ ਰਮਤਾ ਜੀ, ਤੇ ਇਹ ਵੇਚਦੇ ਨੇ ਤੂੰਬੀਆਂ। ਸੋ ਬਹੁਤ ਵਧੀਆ ਤੂੰਬੀਆਂ ਨੇ, ਤੇ ਜਦੋਂ ਮੈਨੂੰ ਕਿਸੇ ਨੇ ਦੱਸਿਆ ਤਾਂ ਮੈਂ ਉਰੇ ਪਹੁੰਚਿਆ ਤੇ ਮੈਂ ਬਾਈ ਤੋਂ ਸਾਰੀਆਂ ਤੂੰਬੀਆਂ ਬਾਰੇ ਪੁੱਛਿਆ, ਜਾਣਿਆ ਹਨਾ, ਤੇ ਵਜਾ ਕੇ ਦੇਖੀਆਂ, ਤੇ ਮਤਲਬ ਇੱਕ ਏਦਾਂ ਦੀ ਘੈਂਟ ਚੀਜ਼ ਆ ਇਹ ਵੀ ਬਸ ਸ਼ਿੰਗਾਰ ਆ, ਘਰਾਂ ਦਾ ਸ਼ਿੰਗਾਰ ਆ, ਤੇ ਕਲਾਕਾਰਾਂ ਦਾ ਇਹ ਮਤਲਬ ਪਿਆਰ ਆ, ਤੇ ਕਲਾਕਾਰਾਂ ਦੀ ਇਹ ਜਿੰਦ ਜਾਨ ਆ। ਜਿਹੜੇ ਤੂੰਬੀ ਨੂੰ ਵਜਾਉਂਦੇ ਨੇ ਉਹਨਾਂ ਲਈ ਇਹ ਸਭ ਕੁਝ ਆ। ਸੋ ਬਹੁਤ ਵਧੀਆ ਚੀਜ਼ਾਂ ਨੇ। ਸੋ ਜਿਹੜੇ ਤੂੰਬੀ ਦੇ ਮਤਲਬ ਤੂੰਬੀ ਨੂੰ ਪਿਆਰ ਕਰਨ ਵਾਲੇ ਨੇ, ਤੂੰਬੀ ਨੂੰ ਵਜਾਉਣਾ ਚਾਹੁੰਦੇ ਨੇ ਜਾਂ ਸਿੱਖਣਾ ਚਾਹੁੰਦੇ ਨੇ ਜਾਂ ਸਿੱਖ ਰਹੇ ਨੇ, ਉਹਨਾਂ ਲਈ ਇਹ ਬਹੁਤ ਖੁਸ਼ਖਬਰੀ ਦੀ ਗੱਲ ਆ ਕਿ ਤੁਹਾਨੂੰ ਆਪਣੇ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਰਮਤਾ ਜੀ ਦੀਆਂ ਬਣਾਈਆਂ ਤੂੰਬੀਆਂ ਮਿਲਣਗੀਆਂ। ਸੋ ਜਿਹਨੂੰ ਵੀ ਮਤਲਬ ਲੋੜ ਆ ਤਾਂ ਉਹ ਬਾਈ ਨਾਲ ਕੰਟੈਕਟ ਕਰ ਸਕਦਾ। ਸੋ ਪਹਿਲਾਂ ਤੁਹਾਨੂੰ ਤੂੰਬੀਆਂ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਤੇ ਉਸ ਤੋਂ ਬਾਅਦ ਬਾਈ ਦਾ ਨੰਬਰ ਵਗੈਰਾ ਤੁਹਾਨੂੰ ਦੇ ਦਾਂਗੇ, ਤੇ ਜਿਹਨੂੰ ਚਾਹੀਦਾ ਹੋਇਆ ਤੇ ਬਾਈ ਨਾਲ ਕੰਟੈਕਟ ਕਰਕੇ ਲੈ ਜਿਓ ਹਨਾ। ਸੋ ਆਪਾਂ ਵੀ ਅੱਜ ਇੱਕ ਤੂੰਬੀ ਲਈ ਜਾਵਾਂਗੇ ਬਾਈ ਤੋਂ। ਤੇ ਹਾਂਜੀ, ਹੋਰ ਠੀਕ ਹੋ?
ਹਾਂਜੀ, ਵਧੀਆ ਜੀ।
ਤੇ ਤੂੰਬੀਆਂ ਬਾਰੇ ਫਿਰ ਦੱਸੋ ਫਿਰ ਆਪਣੇ ਦਰਸ਼ਕਾਂ ਨੂੰ।
ਹਾਂਜੀ, ਆਹ ਜਿਹੜੀ ਆਹ ਤੂੰਬੀ ਹੈ ਸਿੰਪਲ ਹੈ ਜੀ।
ਠੀਕ ਹੈ, ਵੀ ਆ ਕੇ ਦਿਖਾਓ।
ਇਹ ਤੇ ਤਿੰਨ ਤੇ ਚਾਰ ਸੁਰ ਲੱਗ ਸਕਦੇ ਨੇ।
ਹੂੰ ਇਹ ਸਸਤੀ ਜਿਹੀ ਲੱਗਦੀ ਹੈ ਨਾ।
ਹਾਂਜੀ, ਇਹ ਵੀ ਸਿੰਪਲ ਹੈ ਜੀ ਤੇ ਆਹ ਵੀ ਸਿੰਪਲ ਹੈ ਜੀ।
ਠੀਕ ਹੈ। ਹੂੰ
ਤੇ ਆਹ ਵੀ ਸਿੰਪਲ ਹੈ ਜੀ। ਆਹ ਸੁਰਾਂ ਵਾਲੀ ਨੇ, ਇਹ ਉਸਤਾਦ ਜੀ ਰਮਤਾ ਜੀ ਨੇ ਤਿਆਰ ਕਰੀ ਹੋਈ ਨੇ।
ਲਓ ਜੀ, ਇਹਦੇ ਸੁਰ ਹੈਗੇ ਨੇ ਇੱਕ, ਦੋ, ਤਿੰਨ, ਚਾਰ, ਪੰਜ।
ਇਹ ਸੋਲਾਂ ਸੁਰ ਨੇ ਜੀ।
ਲਓ ਜੀ, ਇਹ ਸੋਲਾਂ ਸੁਰਾਂ ਵਾਲੀ ਤੂੰਬੀ।
ਇਹ ਸੋਲਾਂ,
ਲਓ ਜੀ, ਇਹ ਤੂੰਬੀ ਦਾ।
ਇਹ ਚਲਾਉਣ ਇਹ ਚਲਾਉਣ 'ਚ ਵੀ ਈਜ਼ੀ ਹੈ ਜੀ ਉਹਦੇ ਨਾਲੋਂ, ਤੇ ਇਹ ਤੇ ਜੀ ਆਪਾਂ ਨੂੰ ਨੇਲ ਰੱਖਣ ਦੀ ਲੋੜ ਨਹੀਂ ਜੀ।
ਹਾਂ, ਠੀਕ ਹੈ। ਤੇ ਦੇਖੋ, ਪਹਿਲੀ ਗੱਲ ਤਾਂ ਇਹਦਾ ਇਹਦਾ ਰੂਪ ਦੇਖੋ ਤੂੰਬੀ ਦਾ ਹਨਾ, ਕਿੰਨਾ ਸੋਹਣਾ ਹੈਗਾ।
ਹਾਂਜੀ, ਇਹ ਉਸਤਾਦ ਜੀ ਨੇ ਆਪ ਤਿਆਰ ਕਰੀ ਹੋਈ ਹੈ ਜੀ।
ਹਾਂ, ਤੇ ਸੁਰ ਵੀ ਦੇਖੋ, ਸੁਰ ਲੱਗੇ ਹੋਏ ਨੇ ਸਾਰੇ ਹਨਾ, ਇਕੱਲੇ ਇਕੱਲੇ।
ਆਹ ਵੀ ਹੈ ਜੀ, ਇਹ ਵੀ ਸੁਰਾਂ ਵਾਲੀ ਹੈ ਜੀ ਇੱਕ।
ਤੇ ਹੂੰ
ਕਿਆ ਬਾਤ ਹੈ।
ਲਓ ਜੀ, ਹੱਥ ਨਾਲ ਬਣਾਈ ਹੋਈ ਇਹ ਤੂੰਬੀ, ਮਿਹਨਤ ਤਾਂ ਬਹੁਤ ਹੋਈ ਹੈ ਤੇ ਤੇ ਚਲੋ ਵਜਾ ਕੇ ਬਾਈ ਨੇ ਦਿਖਾ ਦਿੱਤੀ ਸਾਨੂੰ, ਬੜੀ ਘੈਂਟ ਚੀਜ਼ ਆ।
ਇੱਕ ਆਹ ਪੀਸ ਹੈ,
ਰਿਕਾਰਡਿੰਗ ਸਟੂਡੀਓ 'ਚ ਵੀ ਆਪਾਂ ਇਹੀ ਵਰਤਦੇ ਆਂ ਜੀ। ਲਓ ਜੀ,
ਸਟਾਰਟਿੰਗ।
ਲਓ ਜੀ, ਤੂੰਬੀ ਇਹ ਕਹਿ ਰਹੇ ਆ, ਕਿਆ ਬਾਤ ਹੈ, ਇਹ ਵੱਡਾ ਲੱਗ ਰਿਹਾ ਤੋਂ।
ਇੱਕ ਆਹ ਪੀਸ ਹੈ ਜੀ। ਹਾਂਜੀ, ਇੱਕੋ ਨੇ ਜੀ।
ਅੱਛਾ,
ਇਹ ਵੀ ਉਸਤਾਦ ਜੀ ਦਾ ਤਿਆਰ ਕਰ ਰਿਹਾ, ਰਮਤਾ ਜੀ ਦਾ ਜੀ।
ਹੂੰ ਵੈਸੇ ਇੱਕ ਇਦਾਂ ਦੀ ਸਾਡੇ ਕੋਲ ਤੂੰਬੀ ਸੀ ਪਹਿਲਾਂ, ਸੇਮ ਟੂ ਸੇਮ, ਅਸੀਂ ਇਦਾਂ ਦੀ ਮਤਲਬ ਆਪਣੇ ਸਟੂਡੀਓ 'ਚ ਵੀ ਯੂਜ਼ ਕਰਦੇ ਆਂਗੇ। ਸੋ ਉਹ ਹੈ ਆਪਣੀ ਟੁੱਟ ਗਈ ਤੂੰਬੀ ਤੇ ਅੱਜ ਬਾਈ ਕੋਲੋਂ ਫਿਰ ਨਵੀਂ ਲੈ ਕੇ ਜਾਂਦੇ ਆ। ਤੇ ਮਤਲਬ ਉਹਦੇ ਨਾਲੋਂ ਵਧੀਆ ਵੈਸੇ ਇਹ, ਜੋ ਦੇਖਣ 'ਚ ਵੀ ਲੱਗ ਰਹੀ ਹੈ ਤੇ ਵੱਜਣ 'ਚ ਆਵਾਜ਼ ਵੀ ਹੈ ਨਾ। ਤੇ ਬਾਕੀ ਤੁਸੀਂ ਜਿਹਨੇ ਵੀ ਲੈਣੀ ਹੋਈ ਹੈ ਬਾਈ ਨਾਲ ਕੰਟੈਕਟ ਕਰ ਲਿਓ, ਹੈਨਾ। ਤੇ ਬਾਈ ਦਾ ਨੰਬਰ ਦੱਸ ਦਿਓ ਬਾਈ।
ਹਾਂਜੀ, ਬਾਨਵੇਂ ਪੰਜ ਸੌ ਪੈਂਹਠ ਉੱਨੀ ਛੇ ਸੌ ਨੌ ਨੰਬਰ ਹੈ ਜੀ। ਤੇ ਜਿ ਜਿਸ ਕਿਸੇ ਨੂੰ ਵੀ ਵੀਰ ਭਾਈ ਨੂੰ ਤੂੰਬੀ ਦੀ ਲੋੜ ਹੈ ਤੇ ਉਸਤਾਦ ਰਮਤਾ ਜੀ ਦੇ ਤਿਆਰ ਕਰੀ ਨੇ ਇਹ ਤੂੰਬੀਆਂ, ਉਹ ਲੈ ਸਕਦਾ ਜੀ। ਬਾਨਵੇਂ ਪੰਜ ਸੌ ਪੈਂਹਠ ਉੱਨੀ ਛੇ ਸੌ ਨੌ ਤੇ ਕਾਲ ਕਰ ਸਕਦਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸੋ thank you.